ਹਾਂਜੀ ਭੈਣ ਜੀ, ਕੀ ਨਾਂ ਹੈ ਜੀ?
ਪਰਮਜੀਤ ਹੈ ਜੀ। ਮੈਂ ਜਹਾਨਖੇਲਾ।
ਇਹ ਕਿਹੜੀ ਜਗ੍ਹਾ ਹੈ ਜੀ? ਜਹਾਨਖੇਲਾ। ਤੇ ਕੀ ਗੱਲਬਾਤ ਹੈਗੀ, ਤੁਸੀਂ ਦੱਸੋ।
ਵੀਰ ਮੇਰੇ ਮੇਰੇ ਵੱਡੇ ਬੇਟੇ ਨੂੰ ਦੋ ਮਹੀਨੇ ਹੋ ਗਏ ਆ, ਕਿਡਨੀ ਦੀ ਪ੍ਰੋਬਲਮ ਹੈ, ਦੋਵੇਂ ਕਿਡਨੀਆਂ ਦੀਆਂ ਫੇਲ ਆ। ਮੈਂ ਦੋ ਮਹੀਨੇ ਮਤਲਬ ਗੁਰੂ ਨਾਨਕ ਹਸਪਤਾਲ ਰਹਿ ਕੇ ਆਈ ਆ ਤੇ ਜਿੰਨਾ ਮੇਰੇ ਕੋਲ ਪੈਸਾ ਪੂਸਾ ਸੀ, ਮੈਂ ਸਾਰਾ ਖਰਚ ਕਰ ਚੁੱਕੀ ਹਾਂ। ਇੱਕ ਮੇਰਾ ਬੇਟਾ ਉਹਦਾ ਹੀ ਬ੍ਰੇਨ ਡੈਮੇਜ ਆ ਤੇ ਹੁਣ ਅਸੀਂ ਇੱਕਦਮ ਬਿਲਕੁਲ ਨ- ਨਿਲ ਹੋ ਚੁੱਕੇ, ਜਿਹੜੇ ਹੈਗੇ ਹੀ ਖਰਚਾ ਹੋ ਚੁੱਕੇ ਆ। ਸਾਡੀ ਮਦਦ ਕੀਤੀ ਜਾਵੇ।
ਬੇਟਾ ਕਰਦਾ ਕੀ ਹੈ ਜੀ?
ਇਹ ਜੂਸ ਫੈਕਟਰੀ 'ਚ ਪਹਿਲਾਂ ਕੰਮ ਕਰਦਾ ਸੀ ਜੀ।
ਅੱਛਾ।
ਤੇ ਹੁਣ ਹੁਣ ਦੋ ਮਹੀਨੇ ਹੋ ਗਏ ਆ ਕਿ ਮੇਰਾ ਦੂਜਾ ਬੇਟਾ ਵੀ ਇਹਦੇ ਕਾਰਨ ਉਹ ਵੀ ਘਰ ਬੈਠਾ ਹੋਇਆ ਵਾ।
ਕਿੰਨੇ ਬੱਚੇ ਹੈਗੇ?
ਮੇਰੇ ਹੈਗੇ ਤਿੰਨ ਬੇਟੇ, ਇੱਕ ਬੇਟੀ। ਬੇਟੀ ਵਿਆਹੀ ਹੋਈ ਆ ਤੇ ਇੱਕ ਦਿਮਾਗ ਤੋਂ ਮਤਲਬ ਬੇ- ਬੇਟਾ ਹਾਂ ਇੱਕ ਇਦਾਂ ਦਾ ਵਾ, ਬ੍ਰੇਨ ਡੈਮੇਜ ਆ।
ਤੇ ਹੁਣ ਇਹਦਾ ਇਲਾਜ ਕਿੱਥੇ ਚੱਲਦਾ ਪਿਆ?
ਇਹਦਾ ਬਟ- ਅਹ ਰਾਮਪੁਰਾ ਬਠਿੰਡੇ ਦੇ ਵਿੱਚ ਆ।
ਬਠਿੰਡੇ 'ਚ ਕ- ਕਾਹਦਾ ਇਲਾਜ ਹੈਗਾ?
ਕਿਡਨੀਆਂ ਦਾ।
ਕਿਡਨੀਆਂ ਦਾ। ਤੇ ਹੈਮੋਪੈਥਿਕ ਹੈ?
ਹਾਂਜੀ, ਇਲੈਕਟ੍ਰਿਕ ਹੋਮੋਪੈਥਿਕ ਆ ਤੇ ਉਹਦੇ ਨਾਲ ਮਾੜਾ ਮੋਟਾ ਫਰਕ ਹੈਗਾ ਹੁਣ।
ਕੀ ਆਯੁਸ਼ਮਾਨ ਕਾਰਡ ਬਣਿਆ ਤੁਹਾਡਾ ਜੀ?
ਹਾਂਜੀ, ਬਣਿਆ।
ਤੇ ਉੱਥੇ ਖਰਚਾ ਨਹੀਂ ਹੋ ਰਿਹਾ ਜੀ?
ਹਾਂਜੀ, ਇੰਨਾ ਕਿ ਬ- ਮਤਲਬ ਵੀ ਉਹ ਮੇਨ ਦਵਾਈਆਂ ਸਾਨੂੰ ਮਤਲਬ ਵੇਖ ਕੇ ਬਾਹਰੋਂ ਦੇ ਦਿੰਦੇ ਦਿੰਦੇ ਸੀ, ਟੈਸਟ ਇਹ ਲਿਆਓ, ਇਹ ਲਿਆਓ ਗੁਰੂ ਨਾਨਕ ਹਸਪਤਾਲ ਚ। ਫਿਰ ਮੇਰੀ ਬੇਟੀ ਨੇ ਆਪਣੇ ਸਾਰੇ ਗਹਿਣੇ ਗੁਣੇ ਵੇਚ ਕੇ ਫਿਰ ਅਸੀਂ ਉੱਥੇ ਦਾ ਇਲਾਜ ਕਰਵਾਇਆ।
ਤੇ ਹੁਣ ਉੱਥੇ ਇਲਾਜ ਚੱਲਦਾ ਪਿਆ ਜੀ?
ਹਾਂਜੀ, ਨਹੀਂ, ਉੱਥੇ ਤੇ ਨਹੀਂ ਇਲਾਜ ਕਰ, ਉੱਥੇ ਤੇ ਦੋ ਮਹੀਨੇ ਅਸੀਂ ਰਹਿ ਕੇ ਵਾਪਸ ਆ ਚੁੱਕੇ ਹਾਂ ਜੀ। ਡਾਇਲਿਸ ਡੇਲੀ ਕਰਦੇ ਸੀ, ਦੂਜੇ ਕੁ ਦਿਨ ਡਾਇਲਿਸ ਕਰ ਦਿੰਦੇ ਹੁੰਦੇ ਸੀ ਤੇ ਉਹ ਫਿਰ ਇਹਨੂੰ ਕੋਈ ਫਰਕ ਨਹੀਂ ਪੈਣ ਡਿਆ। ਫਿਰ ਇੱਥੇ ਕਿ ਸਾਨੂੰ ਮੋਬਾਈਲ ਦੇ ਵਿੱਚ ਦੱਸਿਆ ਕਿ ਬਠਿੰਡੇ ਰਾਮਪੁਰਾ ਦੇ ਵਿੱਚ ਉੱਥੇ ਕੋਈ ਡਾਕਟਰ ਹੈ ਹੋਮੋਪੈਥਿਕ, ਉਹ ਦਵਾਈ ਦਿੰਦਾ ਵਾ ਤੇ ਉੱਥੋਂ ਅਸੀਂ ਇੱਕ ਵਾਰ ਲੈ ਕੇ ਆ ਚੁੱਕੇ ਹਾਂ, ਮਗਰ ਉੱਥੇ ਦਾ ਖਰਚਾ ਬਹੁਤ ਆ।
ਉੱਥੇ ਕਿੰਨਾ ਖਰਚਾ ਹੁੰਦਾ ਜੀ?
ਵੀਹ ਹਜ਼ਾਰ ਦੀ ਦਵਾਈਆਂ ਪਈਆਂ ਸਾਰੀਆਂ।
ਵੀਹ
ਵੀਹ ਦੀ, ਵੀਹ ਦਿਨਾਂ ਦੀ। ਆਹ ਦੇਖੋ, ਆਹ ਦੇਖੋ ਸਾਰੀਆਂ।
ਜਿਹੜੇ ਵੀਹ ਹਜ਼ਾਰ ਦੀਆਂ ਦਵਾਈਆਂ ਉਹ ਕਿੰਨੇ ਚਿਰ ਲਈ ਹੁੰਦੀਆਂ?
ਵੀਹ ਦਿਨਾਂ ਦੀਆਂ ਵਾ।
ਵੀਹ ਦਿਨਾਂ ਦੀ?
ਹਾਂਜੀ।
ਰੋਜ਼ ਦੀ ਹਜ਼ਾਰ ਰੁਪਏ ਦੀ?
ਹਜ਼ਾਰ ਰੁਪਏ ਦੀ ਦਵਾਈ ਹੈ।
ਤੇ ਹੁਣ ਖਰਚਾ ਕਿੱਥੋਂ ਕਰਦੇ ਪਏ ਤੁਸੀਂ?
ਤੁਹਾਨੂੰ ਦੱਸਿਆ ਤੇ ਮਤਲਬ ਵੀ ਜਿਹੜਾ ਮਤਲਬ ਵੀ ਮੇਰੀ ਬੇਟੀ ਦੇ ਗਹਿਣੇ ਸੀ, ਉਹਨੇ ਆਪਣੇ ਗਹਿਣੇ ਵੇਚ ਦਿੱਤੇ, ਉਹਦੇ ਵਿੱਚ ਉਹਦੇ ਮੈਂ ਇੱਕੇ ਵਾਰ ਲੈ ਕੇ ਆਈ ਹਾਂ ਦਵਾਈ।
ਹੁਣ ਫਿਰ ਕੀ ਮੰਗ ਹੈਗੀ ਤੁਹਾਡੀ ਪ੍ਰਸ਼ਾਸਨ ਕੋਲ ਤੇ ਸੰਸਥਾਵਾਂ ਕੋਲ?
ਮੇਰੇ ਕੋਲ ਪ੍ਰਸ਼ਾਸਨ ਕੋ ਇਹੀ ਮੰਗ ਹੈ ਕਿ ਮੇਰੇ ਘਰ ਦਾ ਤੇ ਮੇਰੇ ਮੇਰੇ ਬੇਟੇ ਦਾ ਦਵਾਈ ਪਾਣੀ ਦਾ ਖਰਚਾ ਕੀਤਾ ਜਾਵੇ।
ਤੇ ਤੁਹਾਡੇ ਘਰ ਦੇ ਘਰ ਵਾਲੇ?
ਮੇਰੇ ਹਸਬੰਡ ਨਹੀਂ ਆ, ਉਹਨਾਂ ਨੂੰ ਚਾਰ ਸਾਲ ਹੋ ਗਏ, ਪੰਜਾਂ ਸਾਲ ਲੱਗ ਗਿਆ, ਮਰ ਗਏ, ਚਾਰ ਸਾਲ ਪੂਰੇ ਹੋ ਗਏ ਆ। ਮੇਰਾ ਬੇਟਾ, ਮੈਂ ਹੁਣ ਮੇਰੀ ਇਹ ਹਾਲਾਤ ਹੈ ਸਰ ਕਿ ਮੇਰੇ ਘਰ ਨੇ ਘਰ ਦੇ ਵਿੱਚ ਰਾਸ਼ਨ ਪਾਣੀ ਦੇ ਵੀ ਦਿੱਕਤ ਹੈ ਔਰ ਦਵਾਈ ਦੀ ਤੇ ਤਾਂ ਖਰਚਾ ਹੀ ਬਿਲਕੁਲ ਹੈ ਨਹੀਂ ਆ। ਮੇਰੇ ਸੰਸਥਾ ਤੇ ਇਹੀ ਕਿ ਕੋਈ ਮੇਰੀ ਸੰਸਥਾ ਮੇਰੀ ਮਦਦ ਕਰੇ ਔਰ ਸਾਡੇ ਘਰ ਪਰ ਘਰ ਦਾ ਵੀ ਥੋੜਾ ਬਹੁਤ ਖਰਚਾ ਚਲਾਏ। ਗਰੀਬ ਬੰਦੇ ਆ ਤੇ ਕਮਾਉਣ ਵਾਲਾ ਜਿਹੜਾ ਸੀ ਉਹ ਮੇਰਾ ਦੋ ਮਹੀਨੇ ਤੋਂ ਵਿਚਾਰਾ ਬੈਠਾ ਹੋਇਆ ਹੈ। ਇਸ ਕਾਰਨ ਮੈਂ ਕੁਛ ਵੀ ਹਾਲਾਤ ਸਾਡੇ ਇੰਨੇ ਵਿਗੜੇ ਹੋਏ ਆ ਕਿ ਮੈਂ ਕੁਛ ਵੀ ਉਹ ਨਹੀਂ ਕਰ ਸਕਦੀ।
ਜਦੋਂ ਪਹਿਲੇ ਦਵਾਈ ਲੈਂਦੇ ਸੀ, ਹਸਪੀਟਲ ਦਿਖਾਉਂਦੇ ਸੀ, ਕੀ ਕਿਸੇ ਨੇ ਤੁਹਾਡੀ ਪਿੰਡ ਵਿੱਚੋਂ ਜਾਂ ਸੰਸਥਾ ਨੇ ਮਦਦ ਕੀਤੀ ਹੈ?
ਹਾਂਜੀ, ਮੇਰੀ ਕਾ ਪੁਰਾਣੇ ਸਰਪੰਚ ਕਮਲ ਨੇ ਮਦਦ ਕੀਤੀ ਸੀ ਜੀ, ਤੇ ਬਾਅਦ ਵਿੱਚ ਟੈਂਪੂ ਵਾਲਿਆਂ ਨੇ ਵੀ ਮੇਰੀ ਥੋੜੀ ਬਹੁਤ ਮਦਦ ਕੀਤੀ ਹੈ।
ਹੁਣ ਤੁਹਾਡੇ ਕੋਲ ਦਵਾਈ ਖਤਮ ਹੈ?
ਹਾਂਜੀ।
ਤੇ ਹੁਣ ਕੋਈ ਮਦਦ ਕਰ ਰਿਹਾ ਕਿ ਨਹੀਂ ਕਰ ਰਿਹਾ?
ਨਹੀਂ ਜੀ।
ਤੇ ਕੀ ਅਪੀਲ ਕਹਿਣਾ ਕਰਨਾ ਚਾਹੁੰਦੇ ਤੁਸੀਂ ਲੋਕਾਂ ਨੂੰ?
ਮੈਂ ਇਹੋ ਅਪੀਲ ਲੋਕਾਂ ਨੂੰ ਕਰਨਾ ਚਾਹੁੰਦੀ ਹਾਂ ਕਿ ਮੇਰੀ ਕੋਈ ਨਾ ਮਦਦ ਕਰੇ ਸੰਸਥਾ ਵਾਲੇ ਜਾਂ ਪ੍ਰਸ਼ਾਸਨ, ਮੈਨੂੰ ਕੋਈ ਨਾ ਕੋਈ। ਸਾਡੇ ਘਰ ਤਾਂ ਹੁਣ ਏਦਾਂ ਵਾ ਕਿ ਸਾਡੇ ਕੋਲ ਰਾਸ਼ਨ ਪਾਣੀ ਵੀ ਨਹੀਂ ਆ, ਸਾਡੇ ਖਾਣ ਦੇ ਵੀ ਲਾਲੇ ਪਏ ਹੋਏ ਆ।
ਹਾਂਜੀ, ਜੇ ਕਿਸੇ ਨੇ ਮਦਦ ਤੁਹਾਡੀ ਕਰਨੀ ਹੋਵੇ ਤਾਂ ਕੋਈ ਫੋਨ ਨੰਬਰ ਹੈ ਜਿੱਤੇ ਕੀਤੀ ਜਾ ਸਕੇ ਸੰਸਥਾ ਵੱਲੋਂ?
ਹਾਂਜੀ।
ਕਿੰਨਾ ਨੰਬਰ ਹੈ ਜੀ?
ਸੱਤ ਸੱਤ ਚਾਰ ਦੋ ਸੱਤ ਨੌ ਤਿੰਨ ਦੋ ਅੱਠ ਨੌ।
ਸਤਿ ਸ਼੍ਰੀ ਅਕਾਲ ਜੀ, ਮੈਂ ਕਮਲ, ਐਕਸ ਸਰਪੰਚ ਪਿੰਡ ਜਹਾਨਖੇਲਾ ਤੋਂ। ਸਾਡੇ ਪਿੰਡ ਦਾ ਅਹ, ਮੋਨੂ ਮੁੰਡਾ ਹੈ, ਉਹਦੀ ਕਿਡਨੀਆਂ 'ਚ ਇਨਫੈਕਸ਼ਨ ਹੈ ਤੇ ਗਰੀਬ ਘਰ ਤੋਂ ਹੈ ਤੇ ਉਹਦੀ ਫੈਮਿਲੀ ਜੋ ਫਾਈਨੈਂਸ਼ੀਅਲੀ ਹਾਲਾਤ ਹੈ ਉਹ ਠੀਕ ਨਹੀਂ ਹੈ। ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਕੋਈ ਵੀ ਪਰਸਨ ਹੋਵੇ, ਜਿੰਨਾ ਹੋ ਸਕੇ ਉਹਦੀ ਹੈਲਪ ਕਰੇ, ਕਿਉਂਕਿ ਦਵਾਈ ਵੱਲੋਂ ਵੀ ਇਸ ਟਾਈਮ ਅਸਮਰਥ ਹੈ ਤੇ ਰਾਸ਼ਨ ਵੱਲੋਂ ਵੀ। ਤੇ ਕਿਰਪਾ ਕਰਕੇ ਜਿੰਨੀ ਹੋ ਸਕੇ ਉਹਦੀ ਮਦਦ ਕੀਤੀ ਜਾਵੇ। ਧੰਨਵਾਦ।
ਮੈਂ ਪ੍ਰਵੀਨ, ਪਿੰਡ ਜਹਾਨਖੇਲਾ ਤੋਂ ਸਰਪੰਚ। ਮੈਂ ਅਹ, ਸਾਡੇ ਪਿੰਡ ਦਾ ਮੁੰਡਾ ਜੋ ਕਿ ਜਹਾਨਖੇਲਾ ਤੋਂ ਮੋਨੂ ਹੈ, ਉਸਦੀ ਅ, ਸਿਹਤ ਪੱਖੋਂ ਕਿਡਨੀਆਂ ਜੋ ਕਿ ਇਨਫੈਕਸ਼ਨ ਬਹੁਤ ਜ਼ਿਆਦਾ ਹੈ। ਉਸਦੇ ਘਰ ਦੇ ਹਾਲਾਤ ਵੀ ਬਹੁਤ ਖਰਾਬ ਹਨ, ਜੋ ਕਿ ਰਾਸ਼ਨ ਪੱਖੋਂ ਵੀ ਬਹੁਤ ਜ਼ਿਆਦਾ ਅਹ, ਘਰ ਵਿੱਚ ਬੇਰੁਜ਼ਗਾਰੀ ਜੀ ਛਾਈ ਹੋਈ ਹੈ। ਉਹਨਾਂ ਦੇ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਖਰਾਬ ਹਨ। ਸੋ ਆਪ ਅੱਗੇ ਇਹੀ ਅਪੀਲ ਹੈ ਕਿ ਆਪ ਉਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਹੈਲਪ ਕਰੋ। ਉਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਗਰੀਬੀ ਹੈ ਤੇ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ, ਅਹ ਵੱਧ ਚੜ੍ਹ ਕੇ ਉਹਨਾਂ ਦੇ ਹੈਲਪ ਕੀਤੀ ਜਾਵੇ। ਸੋ ਆਪ ਜੀ ਅੱਗੇ ਧੰਨਵਾਦ।